P B Today channel ਤੇ ਤੁਹਾਡਾ ਸਵਾਗਤ ਹੈ। ਅੱਜ ਤੁਹਾਨੂੰ Phillaur ਨਜ਼ਦੀਕ ਪੈਂਦੇ ਪਿੰਡ ਮਨਸੂਰਪੁਰ ਦੀ ਦਾਣਾ ਮੰਡੀ ਵਿਖੇ ਲੈ ਕੇ ਚੱਲੇ ਹਾਂ, ਜਿੱਥੇ ਬੀਤੀ ਰਾਤ ਚੋਰਾਂ ਨੇ ਸੱਠ ਤੋਂ ਸੱਤਰ ਕਣਕ ਦੀਆਂ ਬੋਰੀਆਂ ਚੋਰੀ ਕਰ ਲਈਆਂ ਅਤੇ ਇਹ ਘਟਨਾ ਸੀਸੀਟੀਵੀ ਕੈਮਰਿਆਂ ਵਿੱਚ ਕੈਦ ਵੀ ਹੋ ਗਈ। ਇਸ ਸਬੰਧੀ ਜਾਣਕਾਰੀ ਦਿੰਦਿਆਂ ਇੱਥੇ ਰਹਿੰਦੇ ਮਜ਼ਦੂਰਾਂ ਨੇ ਦੱਸਿਆ ਕਿ ਉਹ ਰਾਤ ਇੱਕ ਵਜੇ ਤੱਕ ਜਾਗ ਰਹੇ ਸਨ, ਪਰ ਬਾਅਦ ਵਿੱਚ ਉਹ ਕਮਰੇ ਦੇ ਵਿੱਚ ਜਾ ਕੇ ਸੌਂ ਗਏ। ਉਸ ਤੋਂ ਬਾਅਦ ਸੱਤ ਤੇਜ਼ਧਾਰ ਹਥਿਆਰਬੰਦ ਲੁਟੇਰੇ ਇੱਕ ਗੱਡੀ ਲੈ ਕੇ ਆਏ, ਜੋ ਬੋਰੀਆਂ ਦੀ ਲੱਗੀ ਤਾਂਕ ਵਿੱਚੋਂ ਸੱਠ ਤੋਂ ਸੱਤਰ ਬੋਰੀਆਂ ਚੋਰੀ ਕਰਕੇ ਲੈ ਗਏ। ਇਸ ਸਬੰਧੀ ਗੱਲਬਾਤ ਕਰਦਿਆਂ ਇੱਕ ਮੁਨੀਮ ਨੇ ਦੱਸਿਆ ਕਿ ਲਿਫਟਿੰਗ ਨਾ ਹੋਣ ਕਰਕੇ ਮੰਡੀ ਵਿੱਚ ਹਜ਼ਾਰਾਂ ਦੇ ਹਿਸਾਬ ਨਾਲ ਬੋਰੀਆਂ ਦੀਆਂ ਤਾਂਕਾਂ ਲੱਗੀਆਂ ਪਈਆਂ ਹਨ ਤੇ ਮੰਡੀ ਵਿੱਚ ਸੁਰੱਖਿਆ ਦੇ ਵੀ ਕੋਈ ਇੰਤਜ਼ਾਮ ਨਹੀਂ ਹਨ, ਜਿਸ ਕਰਕੇ ਇਹ ਘਟਨਾ ਵਾਪਰੀ ਹੈ ਅਤੇ ਪੁਲਿਸ ਨੇ ਮੌਕਾ ਦੇਖ ਕੇ ਚੋਰਾਂ ਦੀ ਭਾਲ ਸ਼ੁਰੂ ਕਰ ਦਿੱਤੀ ਹੈ। ਤੁਸੀਂ ਦੇਖ ਰਹੇ ਹੋ ਬੱਗਾ ਸੇਲਕਿਆਣਾ ਦੀ ਰਿਪੋਰਟ ਅਤੇ ਆਪਣੇ ਇਲਾਕੇ ਦੀਆਂ ਹੋਰ ਖਬਰਾਂ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਅਤੇ ਫੋਲੋ ਜ਼ਰੂਰ ਕਰੋ ਜੀ। ਧੰਨਵਾਦ।
हाँ जी भैया, यहाँ कितनी बोरी चोरी हुई थी यहाँ?
लगभग साठ सत्तर का एवरेज चोरी हुआ है।
जी जी, कितने बंदे आए थे चोरी करने के लिए?
चोरी करने के लिए वो छः सात बंदे हैं, पिकअप से आया है। ठीक है जी। हम लोग अंदर वहाँ सोए थे, तिरपाल इस पे पाया था, दो क्रेट ऊपर से भी पाया था। तिरपाल हटा के लगभग साठ सत्तर कट्टे के लगभग ये चोरी करके ले गया। एकदम देखो ये गेट टूटा हुआ है, गेट भी वहाँ ताला जिंदा तोड़ दिया था, सारे यहाँ से बीच चाले से ले गया। हम लोग तो वहाँ पे सुता हुआ था एक बजे रात तक, हम लोग मोबाइल वोबाइल देखते रह गया, फिर नींद आ गया, हम लोग सो गया। मैं बोला चलो इधर तो कभी चोरी नहीं हुआ, पच्चीस साल से वहाँ पे हम लोग रहते हैं जी, और अभी तक चोरी नहीं हुआ। पता नहीं इस बार कैसे चोर कहाँ से आ गया, पता नहीं लग रहा है।
तो जो पीछे जो प्लाट पड़ा है वो किसका है प्लाट?
वो प्लाट है जी गोराया वाले का है।
अच्छा, तो, तो द- दरवाजे में जिंदा नहीं लगाया था उसने?
हाँ जी, जिंदा वो लगाया था तो तोड़ के ले गया जी, तार से बना हुआ था तो जिंदा वो तार के उसको पिलास के काट से पिलास से काट के फिर उसको गड्डी बाइक करके वो उसमें ले आया और ले गया है।
तो किसी पर शक है तुम्हें यहाँ कोई आया हो पहले उन्होंने यहाँ घूमा फिरा हो?
नहीं ना, अभी तो मैं किसी का देखा नहीं हो तो कैसे शक करेंगे, देखा नहीं हो। ठीक है जी, किसी का तो शक नहीं है तो क्या है हम बोलेंगे जो शक है।
अच्छा, सीसीटीवी में ये उनकी फोटोज आई है?
फोटो सर थोड़ा अंधेरा है ना, अंधेरा में पूरे साफ नहीं आ रहा है। ठीक है जी, पूरे साफ नहीं, हाँ लाइट उधर से नहीं है तो पूरे सफाई नहीं आ रहा है।
हाँ जी सर।
ਸਰ, ਜਿਹੜੀ ਰਾਤ ਮੰਦਭਾਗੀ ਘਟਨਾ ਵਾਪਰੀ ਹੈ, ਉਸ ਦੇ ਵਿੱਚ ਕਰੀਬ ਕਰੀਬ ਜਿਹੜੇ ਸੱਤ ਲੁਟੇਰੇ ਆਉਂਦੇ ਆ ਜੀ, ਇੱਕ ਵਾਹਨ ਦੇ ਵਿੱਚ ਆਉਂਦੇ ਆ ਜੀ ਤੇ ਉਸ ਦੇ ਵਿੱਚ ਉਹ ਸੱਠ ਤੋਂ ਸੱਤਰ ਬੋਰੀਆਂ ਜਿਹੜੀਆਂ ਆ ਲੋਡ ਚੋਰੀ ਕਰਕੇ ਲੈ ਜਾਂਦੇ ਆ। ਤੇ ਇਹ ਸਰ ਘਟਨਾ ਵਾਪਰਦੀ ਹੈ ਸਾਡੀ ਮੰਡੀ ਦੀ ਬੈਕ ਸਾਈਡ ਦੇ ਉੱਪਰ ਇੱਕ ਪਲਾਟ ਖਾਲੀ ਹੈ ਜੀ, ਉਸ ਪਲਾਟ ਦੇ ਰਾਹੀਂ ਉਹ ਐਂਟਰ ਕਰਦੇ ਨੇ ਤੇ ਉਸ ਪਲਾਟ ਦੀ ਉਹ ਦੀਵਾਰ ਹੈ ਜਿਹੜੀ, ਉਹ ਦਿਖਾਈ ਵੀ ਦੇ ਰਹੀ ਹੈ ਵੀ ਉਸ ਦੀਵਾਰ ਨੂੰ ਉਹ ਗਿਰਾ ਕੇ, ਤੋੜ ਕੇ ਉਹਦੇ ਵਿੱਚ ਦੀ ਇਹ ਜਿਹੜੀਆਂ ਬੋਰੀਆਂ ਚੋਰੀ ਕਰਕੇ ਲੈ ਜਾਂਦੇ ਆ। ਤੇ ਸਰ, ਜੇ ਗੱਲ ਕੀਤੀ ਜਾਵੇ ਤਾਂ ਮੰਡੀ ਵੀ ਸਾਡੀ ਸਾਰੀ ਸੁਰੱਖਿਆ ਤੋਂ ਹੀਣੀ ਹੈ। ਆਸੇ-ਪਾਸੇ ਕੋਈ ਵੀ ਕੋਈ ਚਾਰ ਦੀਵਾਰੀ ਨਹੀਂ ਹੈ, ਕੋਈ ਗੇਟ ਨਹੀਂ ਹੈ ਤੇ ਕਿਸੇ ਵੀ ਤਰਫ ਤੋਂ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਸੰਦਿਗਧ ਵਿਅਕਤੀ ਜਾਂ ਅਪਰਾਧੀ ਵਿਅਕਤੀ ਇੱਥੇ ਐਂਟਰ ਕਰਕੇ ਵਾਰਦਾਤ ਨੂੰ ਅੰਜਾਮ ਦੇ ਸਕਦਾ।
ਜੀ ਜੀ ਸਰ। ਤੇ ਸਰ, ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਤੁਸੀਂ?
ਸਰ, ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਵੀ ਜਿਹੜਾ ਮੰਡੀ ਦੇ ਵਿੱਚ ਲਿਫਟਿੰਗ ਦਾ ਕੰਮ ਹੈ, ਇਸ ਦੀ ਜਿਹੜੀ ਹੈ ਤੇਜ਼ੀ ਦੇ ਨਾਲ ਲਿਫਟਿੰਗ ਕਰਵਾਈ ਜਾਵੇ, ਕਿਉਂਕਿ ਬਹੁਤ ਹੀ ਦਿਨਾਂ ਦੇ ਉੱਪਰ ਲਿਫਟਿੰਗ ਨਹੀਂ ਹੋ ਰਹੀ ਹੈਗੀ, ਕੋਈ ਪ੍ਰਭਾਵੀ ਤੌਰ ਤੇ ਕੰਮ ਨਹੀਂ ਚੱਲ ਰਿਹਾ ਸਰ। ਤਿੰਨ ਚਾਰ ਗੱਡੀਆਂ ਦੇ ਨਾਲ ਸਰ ਇਹ ਸਾਰੀ ਮੰਡੀ ਦਾ ਮਾਲ ਕਿੱਦਾਂ ਚੱਕਿਆ ਜਾਊਗਾ? ਬਹੁਤ ਹੀ ਹਾਲਾਤ ਮੰਦਭਾਗੇ ਨੇ ਤੇ ਜੇ ਇਹਨਾਂ ਚੀਜ਼ਾਂ ਨੂੰ ਉੱਪਰ ਸਰਕਾਰ ਧਿਆਨ ਦੇਵੇ ਤਾਂ ਇਹ ਜਿਹੜੀਆਂ ਘਟਨਾਵਾਂ ਵਾਪਰ ਰਹੀਆਂ, ਇਸ ਤੋਂ ਬਚਿਆ ਜਾ ਸਕਦਾ।
ਕਿੰਨੀ ਕੁ ਬੋਰੀ ਭਾਜੀ ਇਸ ਵੇਲੇ ਇੱਥੇ ਮੌਜੂਦ ਆ ਕਣਕ ਦੀ?
ਸਰ, ਇੱਥੇ ਲਗਭਗ ਤੀਹ ਹਜ਼ਾਰ ਬੋਰੀ ਇਸ ਟਾਈਮ ਮੰਡੀ ਦੇ ਵਿੱਚ ਮੌਜੂਦ ਹੈ ਜੀ।
ਤੇ ਹੋਰ ਵੀ ਕਣਕ ਆਂਦੀ ਆ ਹੱਲੇ ਕਿ ਨਹੀਂ?
ਨਹੀਂ ਸਰ, ਆ ਨਹੀਂ ਰਹੀ ਹੁਣ। ਇਹੀ ਤਾਂ ਚੱਕਰ ਜਿਹੜਾ ਸਭ ਤੋਂ ਮੰਦਭਾਗੀ ਗੱਲ ਹੈ ਵੀ ਕਣਕ ਦੀ ਜਿਹੜੀ ਆ ਆਮਦ ਉਹ ਸਰ ਬੰਦ ਹੋ ਚੁੱਕੀ ਹੈ।
ਠੀਕ ਹੈ।
ਤੇ ਇਹ ਸਿਰਫ ਜਿਹੜੇ ਮਜ਼ਦੂਰ ਹੈ, ਇਹ ਸਿਰਫ ਲਿਫਟਿੰਗ ਦੇ ਕਾਰਨ ਹੀ ਮੰਡੀ ਦੇ ਵਿੱਚ ਮੌਜੂਦ ਹੈ ਤੇ ਇਹ ਜਦ ਤੱਕ ਸਰ ਲਿਫਟਿੰਗ ਨਹੀਂ ਹੁੰਦੀ, ਇਹ ਵੀ ਵਿਚਾਰੇ ਬੱਝੇ ਹੋਏ। ਤੇ ਇਹ ਜਿਹੜਾ ਵੀ ਨੁਕਸਾਨ ਹੁਣ ਹੋਣ ਜਾ ਰਿਹਾ, ਇਹ ਸਾਰਾ ਸਰ ਲਿਫਟਿੰਗ ਦੇ ਕਰਕੇ ਹੀ ਹੈ ਵੀ ਲਿਫਟਿੰਗ ਨਾ ਹੋਣ ਕਰਕੇ ਮੰਡੀ ਦੇ ਵਿੱਚ ਬੋਰੀਆਂ ਦੀ ਭਰਮਾਰ ਹੈ ਤੇ ਕੋਈ ਵੀ ਕਿਸੇ ਵੀ ਤਰਫ ਤੋਂ ਆ ਕੇ ਕਿਸੇ ਵੀ ਤਰ੍ਹਾਂ ਦੀ ਘਟਨਾ ਨੂੰ ਅੰਜਾਮ ਦੇ ਰਿਹਾ।
ਕੀ ਲੱਗਦਾ ਕਿ ਇਹ ਗਾਂਹ ਵੀ ਚੋਰੀ ਹੋ ਸਕਦੀ ਹੈ?
ਸਰ, ਹੋ ਸਕਦੀ ਹੈ, ਕਿਉਂਕਿ ਤੁਸੀਂ ਆਪ ਹੀ ਦੇਖ ਰਹੇ ਹੋ ਵੀ ਸੁਰੱਖਿਆ ਦਾ ਤਾਂ ਕੋਈ ਪ੍ਰਬੰਧ ਹੀ ਨਹੀਂ ਹੈ ਮੰਡੀ ਦੇ ਵਿੱਚ। ਜੇ ਆਪਾਂ ਦੇਖੀਏ, ਕਿਸੇ ਵੀ ਤਰ੍ਹਾਂ ਦਾ ਆ ਸਕਦਾ, ਰਾਤ ਦੇ ਵਿੱਚ ਕੋਈ ਵੀ ਨਸ਼ੇੜੀ ਆ ਸਕਦਾ ਹੈ ਕਿਸੇ ਵੀ ਤਰ੍ਹਾਂ ਦਾ। ਰਾਤ ਨੂੰ ਸਾਡੇ ਮਜ਼ਦੂਰ ਦੱਸਦੇ ਆ ਵੀ ਕਦੇ ਕੋਈ ਮੋਟਰਸਾਈਕਲ ਤੇ ਦੋ ਬੰਦੇ ਆਉਂਦੇ ਨੇ, ਕਦੇ ਤਿੰਨ ਬੰਦੇ ਆਉਂਦੇ ਨੇ ਰਾਤ ਨੂੰ ਬਾਰਾਂ ਵਜੇ, ਇੱਕ ਵਜੇ। ਇੱਦਾਂ ਦੇ ਬੰਦੇ ਜਿਹੜੇ ਹੈਗੇ ਆ, ਉਹ ਇੱਥੇ ਘੁੰਮਦੇ ਰਹਿੰਦੇ।
ਚੱਕ ਵੀ ਬਹੁਤ ਵਧੀਆ ਹੋ ਰਹੀ ਆ, ਦਾਣਿਆਂ ਦੀਆਂ ਬੋਰੀਆਂ ਜਿਹੜੀਆਂ ਚੱਕੀਆਂ ਜਾ ਰਹੀਆਂ, ਉਸ ਤੋਂ ਬਾਅਦ ਇਹ ਅੱਗੇ ਵਗੈਰਾ ਜਿਹੜੀ ਦਿੱਤੀ ਜਾਂਦੀ ਕਣਕ ਦੁਆਰਾ।